ਹੁਣ ਜਿਹੜਾ ਬੰਦਾ ਮਾਸੂਮ ਸਾਹਿਬਜ਼ਾਦੇ ਸ਼ਹੀਦ ਕਰ ਸਕਦਾ ਹੈ, ਇੰਨੀ ਸਜ਼ਾ ਭਿਅੰਕਰ ਸਿੱਖਾਂ ਨੂੰ ਦੇ ਸਕਦਾ ਹੈ, ਉਹ ਕੁਝ ਵੀ ਕਰ ਸਕਦਾ ਹੈ। ਹੁਣ ਸੋਚਦਾ ਹੈ ਵੀ ਅੱਗੇ ਵੀ ਏਦਾਂ ਹੋਇਆ ਹੈ। ਸ਼ਾਮਲ ਤੇ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਵਿੱਚ ਜਹਾਂਗੀਰ ਵੀ ਸੀ, ਚੰਦੂ ਵੀ ਸੀ, ਮੁਰਤਜ਼ਾ ਖਾਨ ਵੀ ਸੀ, ਪਰ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਚੰਦੂ ਨੂੰ ਕਰਕੇ ਆਪ ਮਾਫੀ ਮੰਗ ਲਈ ਤੇ ਸਿੱਖਾਂ ਨੇ ਚੰਦੂ ਨੂੰ ਲਾਹੌਰ ਵਿੱਚ ਨੱਥ ਪਾ ਕੇ ਧੂਕੇ ਮਾਰ ਦਿੱਤਾ। ਹੁਣ ਕਿਧਰੇ ਬਹਾਦਰ ਸ਼ਾਹ ਆਪਣੇ ਬਾਪ ਔਰੰਗਜ਼ੇਬ ਦੇ ਪਾਪਾਂ ਨੂੰ ਕੱਜਣ ਲਈ ਮੈਨੂੰ ਕਲਗੀਧਰ ਦੇ ਹਵਾਲੇ ਕਰ ਦਵੇ ਤੇ ਕਲਗੀਧਰ ਦੇ ਸਿੰਘ ਮੈਨੂੰ ਚੰਦੂ ਵਰਗੀ ਮੌਤ ਮਾਰਨ, ਉਸ ਤੋਂ ਪਹਿਲਾਂ ਮੈਂ ਕਿਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਟਾ ਦਵਾਂ। ਨਾਜ਼ਮ ਵਜ਼ੀਰ ਖਾਨ ਨੇ ਖੌਫ ਖਾਧਾ ਹੈ ਬਹਾਦਰ ਸ਼ਾਹ ਤੇ ਕਲਗੀਧਰ ਪਾਤਸ਼ਾਹ ਦੀ ਨੇੜਤਾ। ਵੈਸੇ ਇਹਦਾ ਸੁਭਾਅ ਵਿਸ਼ਵਾਸਘਾਤ ਕਰਨ ਵਾਲਾ ਸੀ, ਇਹ ਦੰਭੀ ਬੰਦਾ ਸੀ, ਪਖੰਡੀ ਬੰਦਾ ਸੀ, ਪਿੱਠ ਤੇ ਵਾਰ ਕਰਨ ਵਾਲਾ ਬੰਦਾ ਸੀ। ਹੁਣ ਇਹਨੇ ਵਿਉਂਤ ਘੜੀ ਹੈ ਕਿ ਕਿਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਟਾ ਦੇਵਾਂ। ਗੁਪਤ ਤਰੀਕੇ, ਧੋਖੇ ਨਾਲ, ਛਲ ਦੇ ਨਾਲ, ਕਪਟ ਦੇ ਨਾਲ। ਜਾਣਦਾ ਹੈ ਚੌਦਾਂ ਜੰਗਾਂ ਵਿੱਚ ਕੋਈ ਐਸਾ ਦੁਸ਼ਮਣ ਨਹੀਂ ਸੀ ਜਿਹੜਾ ਕਲਗੀਧਰ ਨੂੰ ਮਾਰ ਦਿੰਦਾ। ਵੰਗਾਰ ਕੇ ਤੇ ਮਾਰਿਆ ਨਹੀਂ ਜਾਣਾ, ਪਿੱਠ ਤੇ ਵਾਰ ਕਰੀਏ। ਬਾਣੀ ਕੀ ਕਹਿੰਦੀ ਹੈ? ਗੁਰ ਨਾਲ ਤੁਲ ਨਾ ਲੱਗਈ ਫੌਜ ਡਿਠਾ ਬ੍ਰਹਮੰਡ। ਕੌਣ ਹੈ ਗੁਰੂ ਗੋਬਿੰਦ ਸਿੰਘ ਦੇ ਤੁਲ ਜਿਹੜਾ ਕੰਪੈਰੀਟਿਵਲੀ ਟਿਕ ਸਕੇ? ਕੋਈ ਨਹੀਂ ਟਿਕ ਸਕਦਾ। ਹੁਣ ਸੂਬਾ ਸਰਹੰਦ ਨੇ ਆਪਣੇ ਨਾਪਾਕ ਇਰਾਦੇ ਨੂੰ ਪੂਰਾ ਕਰਨ ਲਈ ਪੈਂਦੇ ਖਾਂ ਦੇ ਪੋਤਰੇ ਗੁਲ ਖਾਂ ਨੂੰ ਚੁਣਿਆ ਤੇ ਗੁਲ ਖਾਂ ਨੂੰ ਆਖਣ ਲੱਗਾ, ਜੇ ਗੁਰੂ ਗੋਬਿੰਦ ਸਿੰਘ ਦਾ ਕਤਲ ਕਪਟ ਦੇ ਨਾਲ ਕਰ ਦਵੇਂ, ਕਿਸੇ ਚੰਗੇ ਆਮਦਨੀ ਵਾਲੇ ਇਲਾਕੇ ਦਾ ਨਾਜ਼ਮ ਲਾਵਾਂਗਾ, ਗਵਰਨਰ ਲਾਵਾਂਗਾ, ਸੂਬਾ ਲਾਵਾਂਗਾ, ਤੈਨੂੰ ਹੀਰੇ ਜਵਾਹਰਾਤਾਂ ਨਾਲ ਤੋਲ ਦਵਾਂਗਾ। ਨਾਲੇ ਮੌਕਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾਦੇ ਗੁਰੂ ਹਰਗੋਬਿੰਦ ਸਾਹਿਬ ਨੇ ਤੇਰੇ ਦਾਦੇ ਪੈਂਦੇ ਖਾਂ ਨੂੰ ਮੈਦਾਨੇ ਜੰਗ ਚ ਮਾਰਿਆ ਸੀ, ਕਰਤਾਰਪੁਰ ਵਾਲਾ ਬਦਲਾ ਲੈ ਲੈ। ਹੁਣ ਆਪਾਂ ਸਾਰੇ ਜਾਣਦੇ ਹਾਂ, ਬੱਚਿਆਂ ਵਾਂਗੂ ਪੈਂਦੇ ਖਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਪਾਲਿਆ, ਯੁੱਧ ਕਲਾ ਸਿਖਾਈ। ਇਹ ਨਮਕ ਹਰਾਮੀ ਹੋ ਗਿਆ। ਇਹ ਗਿਆ ਹੈ ਸ਼ਾਹਜਹਾਨ ਕੋਲ ਫੌਜਾਂ ਲੈ ਕੇ।
ਤੇ ਇਹਨੇ ਗੁਰੂ ਹਰਗੋਬਿੰਦ ਸਾਹਿਬ ਤੇ ਕਰਤਾਰਪੁਰ ਹਮਲਾ ਕੀਤਾ ਸੀ, ਗੁਰਾਂ ਹੱਥੋਂ ਇਹ ਮਾਰਿਆ ਗਿਆ ਸੀ। ਹੁਣ ਲਾਲਚ ਵਸ ਹੋਏ ਗੁੱਲ ਖਾਨ ਨੇ ਪਾਪ ਕਰਨਾ ਕਬੂਲ ਲਿਆ। ਨਾਲ ਵਜ਼ੀਰ ਖਾਨ ਨੇ ਇੱਕ ਆਪਣਾ ਸਰਕਾਰੀ ਅਹੁਦੇਦਾਰ ਅਤਾਉੱਲਾ ਖਾਨ ਭੇਜਿਆ ਇਸ ਸਰਹੰਦ। ਇਹ ਦੋ ਪਠਾਨ ਨੇ। ਇਹ ਸੂਹ ਕੱਢਦੇ ਕੱਢਦੇ ਨੰਦੇੜ ਪਹੁੰਚੇ ਤੇ ਨੰਦੇੜ ਪਹੁੰਚ ਕੇ ਸਵੇਰੇ ਸ਼ਾਮ ਦੇ ਦੀਵਾਨ ਵਿੱਚ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਨ ਲੱਗੇ, ਦੀਵਾਨ ਸੁਣਨ ਲੱਗੇ। ਖੂਨੀ ਸਾਜ਼ਿਸ਼ ਨੂੰ ਅੰਜਾਮ ਦੇਣ ਲਈ ਇਹ ਮੌਕੇ ਦੀ ਤਲਾਸ਼ ਕਰਨ ਲੱਗ ਪਏ। ਇੱਕ ਦਿਨ ਸੰਧਿਆ ਦਾ ਦੀਵਾਨ, ਸ਼ਾਮ ਦਾ ਦੀਵਾਨ ਸਮਾਪਤ ਹੋਇਆ। ਗੁਰਦੇਵ ਸ਼ਮਿਆਨੇ ਵਿੱਚ ਚਲੇ ਗਏ ਆਰਾਮ ਫਰਮਾਉਣ ਲਈ। ਸੰਗਤਾਂ ਘਰਾਂ ਨੂੰ ਚਲੀਆਂ ਗਈਆਂ। ਪਾਤਸ਼ਾਹ ਆਸਣ ਤੇ ਲੇਟੇ ਨੇ, ਸ਼ਮਿਆਨੇ ਦੇ ਬਾਹਰ ਸਿੰਘ ਪਹਿਰੇ ਤੇ ਨੇ, ਉਹਨਾਂ ਦੀ ਵੀ ਅੱਖ ਲੱਗ ਗਈ ਕਿਧਰੇ ਥਕਾਵਟ ਦੇ ਨਾਲ। ਇਤਿਹਾਸਕ ਗ੍ਰੰਥਾਂ ਦੇ ਵਿੱਚੋਂ ਸਭ ਤੋਂ ਪੁਰਾਣਾ ਇਹਦੇ ਬਾਬਤ ਜੇ ਕੋਈ ਗ੍ਰੰਥ ਹੈ ਉਹ ਹੈ ਸ੍ਰੀ ਗੁਰੂ ਸੋਭਾ, ਕਵੀ ਸੈਨਾਪਤ ਦਾ, ਜੋ ਅਕਾਲੀ ਕੌਰ ਸਿੰਘ ਜੀ ਹੁਣਾਂ ਨੇ ਪੂਰਾ ਛਪਵਾਇਆ ਸੀ, ਕੋਈ ਸਤਾਰਾਂ ਸੌ ਅਠਾਨਵੇਂ ਬਿਕਰਮੀ ਤੋਂ ਪਹਿਲਾਂ ਦਾ ਇਹ ਗ੍ਰੰਥ ਹੈ। ਉਹ ਲਿਖਦੇ ਨੇ, ਨਹੀਂ ਸਿੰਘ ਕੋਈ ਤਹਾਂ ਪਾਸ ਔਰੇ, ਰਹੇ ਏਕ ਹੀ ਊਂਘ ਸੋਈ ਗਇਓ ਰੇ। ਇਤੇ ਮੇ ਪ੍ਰਭੂ ਆਪ ਬਿਸਰਾਮ ਲੀਨਾ, ਗਹੀ ਦੁਸ਼ਟ ਸਮਾਧਾਰ ਉਰਵਾਰ ਕੀਨਾ। ਕਹਿੰਦੇ ਉਹ ਸਿੰਘ ਪਹਿਰੇ ਤੇ ਖਲੋਤਾ ਉਂਘਣ ਲੱਗ ਪਿਆ, ਨੀਂਦ ਆ ਗਈ। ਮੌਕਾ ਵੇਖ ਕੇ ਪਠਾਨ ਨੇ, ਦੁਸ਼ਟ ਨੇ ਖੰਜਰ ਕੱਢ ਲਿਆ ਤੋ ਗੁਰਦੇਵ ਦੀ ਵੱਖੀ ਵਿੱਚ, ਪੇਟ ਵਿੱਚ ਵਾਰ ਕੀਤਾ। ਕੀਓ ਵਾਰ ਐਸਾ ਕਿ ਦੂਜਾ ਲਗਾਇਓ ਲਗੇ ਔਰ ਕੇ ਆਪਣਾ ਵਾਰ ਲਾਇਓ। ਕੀਓ ਵਾਰ ਏਕੋ ਨਹੀਂ ਔਰ ਕੀਨਾ, ਲਿਆ ਮਾਰ ਕੈ ਦੁਸ਼ਟ ਜਾਣੇ ਨਾ ਦੀਨਾ। ਕਹਿੰਦੇ ਜਦੋਂ ਇੱਕ ਵਾਰ ਦੁਸ਼ਮਣ ਨੇ ਕਰ ਲਿਆ, ਦੂਜਾ ਕਰਨ ਲੱਗਾ, ਗੁਰਦੇਵ ਨੇ ਵਾਰ ਰੋਕ ਕੇ ਐਸਾ ਤਲਵਾਰ ਦਾ ਵਾਰ ਕੀਤਾ, ਦੋ ਫਾੜ ਕਰਕੇ ਸੁੱਟ ਦਿੱਤਾ ਪਠਾਨ। ਹੁਣ ਜਿਹੜਾ ਦੂਜਾ ਪਠਾਨ ਹੈ ਅਤੁੱਲਾ ਖਾਨ, ਜਦੋਂ ਦੌੜਨ ਲੱਗਾ ਤੇ ਉਹ ਸਿੰਘਾਂ ਨੇ ਘੇਰ ਲਿਆ, ਉਹ ਵੀ ਪਾਰ ਬੁਲਾ ਦਿੱਤਾ। ਹੁਣ ਪੇਟ ਚੋਂ ਲਹੂ ਦੀਆਂ ਧਾਰਾਂ ਵਹਿ ਰਹੀਆਂ ਨੇ। ਸਿੰਘਾਂ ਬੇਨਤੀ ਕੀਤੀ, ਮਹਾਰਾਜ ਹਕੀਮ ਨੂੰ ਸੱਦ ਕੇ ਟੱਕੇ ਲਗਵਾਈਏ। ਗੁਰਦੇਵ ਆਖਣ ਲੱਗੇ, ਪੰਜ ਭੂਤਕ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਖੈਰ ਸਿੰਘਾਂ ਨੇ ਜਿੱਦ ਕੀਤੀ। ਨੰਦੇੜ ਦੇ ਸਿਆਣੇ ਹਕੀਮ ਆਏ, ਉਹਨਾਂ ਨੇ ਟਾਂਕੇ ਲਾ ਦਿੱਤੇ ਜ਼ਖਮ ਨੂੰ ਸਾਫ਼ ਕਰਕੇ।
ਉਧਰ ਬਹਾਦਰ ਸ਼ਾਹ ਬਾਦਸ਼ਾਹ ਨੂੰ ਪਤਾ ਲੱਗਿਆ, ਉਹਨੇ ਆਪਣਾ ਅੰਗਰੇਜ਼ ਜ਼ਰਾ ਜੋ ਸਰਜਨ ਸੀ ਨਾ ਉਹਦਾ ਗੋਰਾ, ਉਹਨੇ ਉਹਨੂੰ ਭੇਜਿਆ ਹੈ, ਕੁਝ ਖਾਸ ਹਕੀਮ ਵੀ ਭੇਜੇ, ਉਹਨਾਂ ਨੇ ਵੀ ਚੰਗੀ ਦਵਾਈ ਦਿੱਤੀ ਹੈ ਔਰ ਜਿਹੜੇ ਇਹ ਜ਼ਖਮ ਇਹ ਭਰ ਗਏ ਨੇ। ਇੱਕ ਦਿਨ ਦੀਵਾਨ ਸੱਜਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਵੇਂ ਬੜਾ ਕਠੋਰ ਧਨੁੱਖ ਪਿਆ ਹੈ। ਕੁਝ ਸ਼ਾਹੀ ਲੋਕ ਆਏ, ਉਮਰਾਵ ਹਾਕਮ ਆਏ ਸੰਗਤ ਦੇ ਵਿੱਚ, ਤੇ ਉਹਨਾਂ ਦੇ ਨਾ ਮਨ 'ਚ ਫੁਰਨਾ ਉੱਠਿਆ ਉਹ ਧਨੁੱਖ ਵੇਖ ਕੇ, ਕਹਿੰਦੇ ਏਡਾ ਕਠੋਰ ਧਨੁੱਖ ਕੌਣ ਚਲਾ ਸਕਦਾ ਹੈ, ਇਹਦੇ ਉੱਪਰ ਚਿੱਲਾ ਕੌਣ ਚੜਾ ਸਕਦਾ ਹੈ, ਨਾਮੁਮਕਿਨ ਹੈ ਇਹ ਤੇ ਐਵੇਂ ਲੋਕਾਂ ਤੇ ਪ੍ਰਭਾਵ ਪਾਉਣ ਨੂੰ ਦੰਭ ਹੈ, ਪਖੰਡ ਹੈ, ਵਿਖਾਵਾ ਹੈ ਵੀ ਆਖਣਗੇ ਗੁਰੂ ਬੜਾ ਜ਼ੋਰਾਵਰ ਹੈ। ਹੁਣ ਗੁਰਦੇਵ ਜਾਣੀ ਜਾਣ ਨੇ, ਮਹਾਰਾਜ ਨੇ ਵਿਚਾਰ ਕੀਤੀ ਵੀ ਇਹਨਾਂ ਦੇ ਮਨ ਦਾ ਫੁਰਨਾ ਬੜਾ ਮੈਲਾ ਹੈ, ਜੇ ਅੱਜ ਇਹਨਾਂ ਨੂੰ ਬਾਹਾਂ ਦਾ ਬਲ ਨਾ ਨਾ ਵਿਖਾਇਆ ਤੇ ਕੱਲ ਨੂੰ ਆਖਣਗੇ ਵੀ ਚੌਦਾਂ ਜੰਗਾਂ ਜੋ ਮਜ਼ਲੂਮਾਂ ਦੀ ਧਰਮ ਦੀ ਰੱਖਿਆ ਲਈ ਲੜੀਆਂ ਉਹ ਵੀ ਹਵਾ ਦੀਆਂ ਹੀ ਬਾਤਾਂ ਨੇ, ਕੁਝ ਨਹੀਂ ਕੀਤਾ ਗੁਰੂ ਨੇ, ਨਾ ਬਾਈ ਧਾਰੀਆਂ ਨੂੰ ਜਿੱਤਿਆ ਨਾ ਮੁਗਲਾਂ ਨੂੰ ਜਿੱਤਿਆ, ਲੋਕ ਏਦਾਂ ਆਖਣਗੇ। ਗੁਰਦੇਵ ਨੇ ਚਿੱਲਾ ਚੜਾਉਣ ਦੀ ਠਾਣ ਲਈ ਹੈ। ਵੇਖੋ ਅਸੀਂ ਚੰਮ ਨੂੰ ਵੇਹਨੇ ਆ, ਗੁਰੂ ਮਨ ਨੂੰ ਵੇਂਹਦਾ ਹੈ। ਗੁਰ ਪੂਰਾ ਭੇਟਿਓ ਬੜਭਾਗੀ ਅੰਤਰਜਾਮੀ ਸੁਘੜ ਸੁਜਾਨ। He knows everything. ਤੁਹਾਡੇ ਅੰਦਰ ਕੀ ਹੈ, ਕਿਹੜੇ ਕੋਨੇ 'ਚ ਕੀ ਵਾਪਰਿਆ, ਉਹ ਪਰਮੇਸ਼ਵਰ ਹੈ, ਸਭ ਜਾਣਦਾ ਹੈ। ਮਹਾਰਾਜ ਨੇ ਧਨੁੱਖ ਚੁੱਕਿਆ, ਜਦੋਂ ਤੰਦ ਚਿੱਲਾ ਖਿੱਚ ਕੇ ਚੜਾਉਣ ਲੱਗੇ ਤੇ ਉਹ ਚਿੱਲਾ ਤੇ ਗਿਆ ਚੜ੍ਹ ਤੇ ਟੰਕੇ ਫਟ ਗਏ, ਲਹੂ ਦੀਆਂ ਧਾਰਾਂ ਵਹਿ ਤੁਰੀਆਂ। ਗੁਰੂ ਅਜ਼ਮਤੀ ਹੈ, ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। He got all the supernatural powers. ਚਿੱਲਾ ਤੇ ਚੜਾ ਹੀ ਲੈਣਾ ਉਹਨੇ। ਜਦੋਂ ਟੰਕੇ ਟੁੱਟ ਗਏ, ਜ਼ਖਮ ਚੋਂ ਲਹੂ ਵਹਿਣ ਲੱਗਾ, ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਕੋਈ ਗੱਲ ਨਹੀਂ, ਆਪਾਂ ਹਕੀਮ ਨੂੰ ਸੱਦ ਕੇ ਫਿਰ ਟੰਕੇ ਲਵਾ ਲੈਂਦੇ। ਗੁਰਦੇਵ ਕਹਿੰਦੇ ਨਹੀਂ, ਅਕਾਲੀ ਜੋਤ ਨੇ ਦਸ ਜਾਮੇ ਹੀ ਦੁਨੀਆ ਤੇ ਵਿਚਰਨਾ ਸੀ, ਜਿੰਨੀ ਸੇਵਾ ਗੁਰੂ ਨਾਨਕ ਸਾਹਿਬ ਰੂਪੀ ਸਰੀਰ ਨੇ ਨਿਭਾਉਣੀ ਸੀ, ਭਲਾ ਕਰਨਾ ਇਨਸਾਨੀਅਤ ਦਾ ਨਿਭਾਈ ਗੁਰੂ ਅੰਗਦ ਆ ਗਏ। ਉਹ ਏਦਾਂ ਸਰੀਰ ਬਦਲਦੇ ਗਏ, ਇਸ ਸਰੀਰ ਦੀ ਜਿੰਨੀ ਸੇਵਾ ਸੀ ਉਹ ਪ੍ਰਵਾਨ ਹੈ। ਹੁਣ ਅਸੀਂ ਹਰ ਜ਼ਰੇ 'ਚ ਜੋਤ ਸਰੂਪ ਬਣ ਕੇ ਪ੍ਰਗਟ ਰਵਾਂਗੇ ਤੇ ਇੱਕ ਸਾਡਾ ਸ਼ਬਦ ਅਵਤਾਰ ਪ੍ਰਗਟ ਰਵੇਗਾ। ਉਹ ਸਰੀਰ ਨੂੰ ਹੁਣ ਰੱਖਣਾ ਨਹੀਂ ਹੈ। ਨਾਲੇ ਕਹਿੰਦੇ ਸਾਡੀ ਇੱਕ ਇੱਛਾ ਸੀ, ਦਸਮ ਬਾਣੀ ਚ ਆਉਂਦੀ ਹੈ, ਅਬ ਰੀਝ ਕੈ ਦੇਹੋ ਵਹੈ ਹਮਕੋ, ਜੋ ਹੋ ਬਿਨਤੀ ਕਰ ਜੋਰ ਕਰੋ ਜਬ ਆਓ ਕੀ ਔਦ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ। ਪਰਮੇਸ਼ਵਰ ਹੁੰਦਿਆਂ ਜਿਹਦੇ ਤੋਂ ਵੱਡਾ ਰੁਤਬਾ ਹੀ ਕੋਈ ਨਹੀਂ। ਕਿਆ ਕਰਦੇ ਸਨ, ਮੇਰੀ ਇੱਕ ਇੱਛਾ ਹੈ, ਮੈਂ ਧਰਮ ਦੀ ਖਾਤਰ ਸ਼ਹੀਦ ਹੋਣਾ ਚਾਹੁੰਦਾ। ਹੁਣ ਮੁਸ਼ਕਲ ਇਹ ਹੈ ਵੀ ਚੌਦਾਂ ਜੰਗਾਂ ਦਰਮਿਆਨ ਕੋਈ ਐਸਾ ਸੂਰਮਾ ਹੈ ਹੀ ਨਹੀਂ ਇਸ ਰੂਹੇ ਜ਼ਮੀਨ ਤੇ ਜਿਹੜਾ ਗੁਰੂ ਨੂੰ ਮਾਰ ਸਕਦਾ, ਸਾਵੇਂ ਆ ਕੇ ਜੰਗ ਲੜ ਸਕਦਾ। ਉਹ ਕਹਿੰਦੇ ਸਿੰਘੋ, ਇਹ ਆਪ ਹੀ ਸਬੱਬ ਬਣਾਇਆ ਅਸੀਂ, ਸਾਨੂੰ ਕੌਣ ਮਾਰਨ ਵਾਲਾ ਇੱਥੇ ਦੁਨੀਆ। ਅਵਤਾਰੀ ਪੁਰਸ਼ ਜਿਹੜੇ ਹੁੰਦੇ ਨੇ ਨਾ, ਇੱਕ ਗੱਲ ਸਮਝ ਲਿਓ, ਉਹ ਤੁਹਾਡੇ ਵਾਂਗੂ ਮੌਤ ਦੇ ਵਸ ਨਹੀਂ ਹੁੰਦੇ, ਜੰਮਣ ਮਰਨ ਚ ਨਹੀਂ। ਉਹ ਮੁਕਤ ਰੂਹਾਂ ਮਰਜ਼ੀ ਨਾਲ ਆਉਂਦੀਆਂ ਨੇ ਤੇ ਮਰਜ਼ੀ ਨਾਲ ਜਾਂਦੇ ਨੇ। ਉਹਨਾਂ ਦਾ ਜਾਣਾ ਕਿਸ ਤਰ੍ਹਾਂ ਹੋਵੇਗਾ, ਆਉਣਾ ਕਿਸ ਤਰ੍ਹਾਂ ਹੈ, ਉਹਨਾਂ ਦੀ ਮਰਜ਼ੀ। ਹੁਣ ਸਰੀਰ ਕਰਕੇ ਤੇ ਗੁਰੂ ਨਾਨਕ ਸਾਹਿਬ ਹੈ ਨਹੀਂ। ਤੁਸੀਂ ਅੱਜ ਵੀ ਅਰਦਾਸ ਕਰੋ, ਕਈ ਵਾਰ ਕਹਿ ਦਿੰਦੇ ਹੋ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਗੁੱਝੀ ਸ਼ਨੀ ਨਾਹੀ ਬਾਤ ਗੁਰੂ ਨਾਨਕ ਤੁਠਾ ਕੀਨੀ ਦਾਤ। ਤੇ ਫਿਰ ਕਿਵੇਂ ਉਹ ਦਾਤ ਦੇ ਦਿੱਤੀ ਉਹਨਾਂ? ਕਿਵੇਂ ਤੁਹਾਡੀ ਬਾਂਹ ਪਕੜ ਕੇ ਤੁਹਾਨੂੰ ਦੁੱਖਾਂ ਚੋਂ ਕੱਢ ਲਿਆ, ਰੋਗਾਂ ਸੋਗਾਂ ਚੋਂ ਕੱਢ ਲਿਆ? ਕਿਵੇਂ ਬਾਬਾ ਬਕਾਲਾ ਸਾਹਿਬ ਬੈਠੇ ਗੁਰੂ ਤੇਗ ਬਹਾਦਰ ਨੇ ਆਓ ਪਰਾਂ ਸਾਗਰ ਵਿੱਚ ਗੋਤੇ ਖਾਂਦੇ ਬਾਬੇ ਮੱਖਣ ਸ਼ਾਹ ਲਬਾਣੇ ਦੇ ਜਹਾਜ਼ ਨੂੰ ਮੋਢਾ ਲਾ ਕੇ ਕੱਢ ਲਿਆ। ਇਹਨੂੰ ਬਾਣੀ ਪਤਾ ਕੀ ਕਹਿੰਦੀ ਹੈ? ਗੁਰੂ ਕਲਾਧਾਰੀ ਹੈ, ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ। ਉਹ ਪ੍ਰਗਟ ਹੁੰਦਾ ਤੇ ਗੁਪਤ ਹੁੰਦਾ ਹੈ, ਉਹ ਜੰਮਦਾ ਮਰਦਾ ਨਹੀਂ ਹੈ। ਰੌਸ਼ਨੀ ਪ੍ਰਗਟ ਹੁੰਦੀ ਹੈ ਤੇ ਗੁਪਤ ਹੁੰਦੀ ਹੈ। ਉਹ ਕਹਿੰਦੇ ਬਹਾਨਾ ਬਣਿਆ, ਕੌਣ ਹੈ ਸਾਡੇ ਤੇ ਪਿੱਠ ਤੇ ਵੀ ਵਾਰ ਕਰ ਦਵੇ। ਇਹ ਸਰੀਰ ਦੀ ਖੇਡ ਇੱਥੇ ਮੁੱਕਣੀ ਸੀ। ਬਾਣੀ ਕਹਿੰਦੀ ਹੈ ਨਾ, ਜਿਹੜਾ ਸਤਿਗੁਰੂ ਹੈ ਨਾ, ਉਹਦੇ ਵਰਗਾ ਕੋਈ ਨਹੀਂ। ਸਤਿਗੁਰ ਜੇਵੜ ਅਵਰ ਨਾ ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ, ਉਹਨੂੰ ਕੌਣ ਮਾਰ ਸਕਦਾ ਹੈ? ਤੂੰ ਤਿਆਰੀ ਕਰ ਲਈ ਪਾਤਸ਼ਾਹ ਨੇ ਚੋਲਾ ਛੱਡਣ ਦੀ। ਨਾਲੇ ਕਹਿੰਦੇ ਇੱਕ ਸਰੀਰ ਦੀ ਕਿਹੜੀ ਗੱਲ ਹੈ। ਅੱਲਾ ਯਾਰ ਖਾਨ ਨੇ ਬੜਾ ਸੋਹਣਾ ਲਿਖਿਆ, ਹੋ ਸੌ ਸਰ ਵੀ ਕੁਰਬਾਨ ਤੋ ਨਹੀਂ ਰੱਬ ਸੇ ਜ਼ਿਆਦਾ। ਕਲਗੀਧਰ ਕਿਹਾ ਕਰਦੇ ਸੀ ਸਾਹਿਬਜ਼ਾਦੇ ਵਾਰੇ ਬਾਪ ਵਾਰਿਆ ਕਿਹੜੀ ਗੱਲ ਹੈ, ਸੌ ਸਿਰ ਵੀ ਹੋਵੇ ਤੇ ਉਹ ਵੀ ਵਾਰ ਦਵਾਂ, ਧਰਮ ਦੀ ਖਾਤਰ, ਇਨਸਾਨੀਅਤ ਦੀ ਖਾਤਰ, ਮਾਨਵਤਾ ਦੇ ਲਈ। ਨਾਲੇ ਉਹ ਆਪ ਤੇ ਕਹਿੰਦੇ ਸੀ ਮੈਂ ਸਰਬੰਸ ਵਾਰਨਾ, ਅੱਜ ਸਰਬੰਸ ਦੀ ਮਾਲਾ ਦਾ ਅਖੀਰਲਾ ਮਣਕਾ ਹੈ ਕਲਗੀਧਰ, ਆਪਾ ਵਾਰਨ ਲੱਗੇ ਨੇ। ਸਮਾਂ ਆ ਗਿਆ, ਕਹਿੰਦੇ ਸਰਗੁਣ ਸਰੂਪ ਨੂੰ ਛੱਡਣਾ ਹੈ। ਨਗੀਨਾ ਘਾਟ ਤੋਂ ਸਿੰਘਾਂ ਸਮੇਤ ਗੁਰਦੇਵ ਉੱਥੇ ਚਲੇ ਗਏ ਜਿੱਥੇ ਅੱਜ ਕੱਲ ਤਖਤ ਸ੍ਰੀ ਹਜ਼ੂਰ ਸਾਹਿਬ ਬਣਿਆ ਹੋਇਆ ਹੈ। ਸਿੱਖਾਂ ਬੇਨਤੀ ਕੀਤੀ, ਮਹਾਰਾਜ ਤੁਹਾਡੇ ਦੀਦਾਰੇ ਕਿਵੇਂ ਹੋਣਗੇ? ਗੁਰਦੇਵ ਆਖਣ ਲੱਗੇ, ਜੋਤ ਸਾਡੀ ਸ਼ਬਦਾ ਅਵਤਾਰ ਦੇ ਵਿੱਚ ਰਵੇਗੀ। ਗੁਰੂ ਗ੍ਰੰਥ ਸਾਹਿਬ ਦੇ ਦਿਦਾਰਿਆਂ ਵਿੱਚ ਹੀ ਸਾਡੇ ਦਿਦਾਰੇ ਨੇ। ਸੱਜ ਧੱਜ ਕੇ ਜਿਹੜਾ ਖਾਲਸਾ ਪੰਜ ਕਕਾਰੀ ਹੈ, ਉਹਦੇ ਦਿਦਾਰੇ ਕਰ ਲਏ, ਉਹ ਸਾਡੇ ਦਰਸ਼ਨ। ਤੋ ਵੈਸੇ ਨਿਰਗੁਣ ਤੌਰ ਤੇ ਅਸੀਂ ਹਰ ਜ਼ਰੇ 'ਚ ਪ੍ਰਗਟ ਹਾਂ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਇਨਵਿਜ਼ੀਬਲ ਵੀ ਹੈ, ਵਿਜ਼ੀਬਲ ਵੀ ਹੈ, ਸਭ ਉਹਦੀਆਂ ਤਾਕਤਾਂ ਨੇ। ਸਤਾਰਾਂ ਸੌ ਪੈਂਹਠ ਬਿਕਰਮੀ ਕੱਤਕ ਸੁਦੀ ਦੂਜ ਵਾਲੇ ਦਿਨ ਗੁਰਦੇਵ ਨੇ ਪੰਜ ਪੈਸੇ ਅਤੇ ਨਰੇਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੱਖਿਆ, ਮੱਥਾ ਟੇਕ ਕੇ ਐਲਾਨ ਕਰ ਦਿੱਤਾ, ਅੱਜ ਤੋਂ ਸਿੱਖੋ ਜਗਤ ਗੁਰੂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ। ਪੰਥ ਪ੍ਰਕਾਸ਼ ਸਾਡੇ ਸਿੱਖ ਜਗਤ ਦੇ ਇਤਿਹਾਸ ਦਾ ਅਨਿੱਖੜਵਾਂ ਅੰਗ ਹੈ। ਉੱਥੇ ਲਿਖਿਆ ਹੈ, ਪੈਸੇ ਪੰਜ ਨਲੇਰ ਲੈ ਤਿਸ ਅਗਰ ਟਿਕਾਇਓ, ਕਰ ਪ੍ਰਕਰਮਾ ਗੁਰੂ ਜੀ ਨਿਜ ਮਾਥ ਝੁਕਾਇਓ। ਜਿਹੜੀ ਬੀੜ ਦਮਦਮਾ ਸਾਹਿਬ ਲਿਖੀ ਸੀ ਨਾ, ਦਮਦਮੀ ਬੀੜ, ਉਹਦੇ ਅੱਗੇ ਨੰਦੇੜ ਮੱਥਾ ਟੇਕ ਦਿੱਤਾ। ਗੁਰੂ ਗ੍ਰੰਥ ਕੋ ਗੁਰੂ ਥਪਿਓ, ਕੁਣਕਾ ਬਟਵਾਇਓ, ਸ੍ਰੀ ਮੁਖਤੈ ਸਭ ਸਿੱਖਨ ਕੋ ਇਮ ਹੁਕਮ ਸੁਣਾਇਓ। ਕੁਣਕਾ ਵਰਤਾਇਆ, ਅਰਦਾਸ ਕਰਕੇ ਨਾ ਕੜਾਹ ਪ੍ਰਸ਼ਾਦ ਵਰਤਾਇਆ ਗਿਆ, ਹੁਕਮਨਾਮਾ ਵੀ ਲਿਆ ਗਿਆ। ਔਰ ਹੁਕਮਨਾਮਾ ਪਤਾ ਕੀ ਹੈ? ਸੂਹੀ ਮਹੱਲਾ ਪੰਜਵਾਂ, ਅਵਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ। ਤਾਂ ਹੀ ਹਜ਼ੂਰ ਸਾਹਿਬ ਨੂੰ ਆਪਾਂ ਅਵਚਲ ਨਗਰ ਆਨੇ, ਉੱਥੇ ਹੁਕਮਨਾਮਾ ਆਇਆ। ਐਲਾਨ ਕੀ ਕੀਤਾ ਸਿੱਖਾਂ ਅੱਗੇ? ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹ। ਗੁਰਤਾ ਗੱਦੀ ਦੇ ਵਾਰਸ ਗੁਰੂ ਗ੍ਰੰਥ ਸਾਹਿਬ ਨੂੰ ਐਲਾਨ ਦਿੱਤਾ। ਇਹ ਬਖਸ਼ਿਸ਼ ਪਾਤਸ਼ਾਹ ਨੇ ਕਰ ਦਿੱਤੀ। ਔਰ ਇਸ ਤਰ੍ਹਾਂ ਕਹਿੰਦੇ ਨੇ, ਕੱਤਕ ਸੁਦੀ ਪੰਜ ਸਤਾਰਾਂ ਸੌ ਪੈਂਹਠ ਵਿਕਰਮੀ ਸੰਮਤ, ਕੋਈ ਜੇ ਆਪਾਂ ਈਸਵੀ ਚ ਜਾਈਏ ਤੇ ਦਸੰਬਰ ਦਾ ਮਹੀਨਾ ਸਤਾਰਾਂ ਸੌ ਅੱਠ ਈਸਵੀ ਦੀ ਬਾਤ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫਿਰ ਬਚਨ ਕੀਤਾ ਸਿੰਘਾਂ ਨੂੰ, ਅਸੀਂ ਹੁਣ ਸਵਾ ਸੱਚਖੰਡ ਲੈ ਜਾਣਾ, ਸਾਡੀ ਚਿਖਾ ਤਿਆਰ ਕਰੋ। ਸਿੱਖਾਂ ਨੇ ਸੁੰਦਰ ਕਨਾਤ ਲਾਈ, ਔਰ ਚੰਦਨ ਦੀਆਂ ਲੱਕੜਾਂ ਦੀ ਚਿਖਾ ਤਿਆਰ ਕੀਤੀ ਹੈ। ਗੁਰੂ ਉੱਤਮ ਹੈ ਨਾ, ਉਹਦੇ ਲਈ ਹਰ ਕਿਰਿਆ ਹੀ ਉੱਤਮ ਹੋਵੇਗੀ। ਜਦੋਂ ਰਾਜੇ ਕੋਲ ਜਾਈਦਾ ਹੈ, ਅਤੀ ਉੱਤਮ ਵਸਤੂਆਂ ਲੈ ਕੇ ਜਾਈਦੀਆਂ, ਚੰਗੀ ਰਸਤ, ਚੰਗਾ ਪੁਸ਼ਾਕਾ। ਤੁਸੀਂ ਵੇਖੋ ਸਿੱਖੋ ਕਿੱਡੇ ਕਿੱਡੇ ਮਹਿੰਗੇ ਰੁਮਾਲੇ ਸਾਹਿਬ, ਚੌਰ ਸਾਹਿਬ ਭੇਟਾਵਾਂ ਚੜਾਉਂਦੇ। ਕਿਉਂ? ਕਿਉਂਕਿ ਇਹ ਕਿਤਾਬ ਨਹੀਂ ਹੈ, ਇਹ ਗ੍ਰੰਥ ਨਹੀਂ ਹੈ, ਪ੍ਰਗਟ ਗੁਰਾਂ ਕੀ ਦੇਹ। ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਜਾਗਤਾ ਹੈ ਦੇਉ। ਸ਼ਬਦ ਕਦੇ ਜੜ ਨਹੀਂ ਹੁੰਦਾ। ਕਈ ਆਖਣਗੇ ਲੈ ਉਹ ਉਹ ਮੂਰਤਾਂ ਵਾਲੇ ਮੂਰਤਾਂ ਨੂੰ ਚੌਰ ਕਰੀ ਜਾਂਦੇ ਨੇ, ਰੁਮਾਲੇ ਚੜਾਈ ਜਾਂਦੇ ਨੇ, ਤਿਲਕ ਲਾਈ ਜਾਂਦੇ ਨੇ, ਭੋਗ ਲਵਾਈ ਜਾਂਦੇ ਨੇ, ਤੁਸੀਂ ਗ੍ਰੰਥ ਨੂੰ ਕਰੀ ਜਾਂਦੇ ਹੋ। ਫਰਕ ਕੀ ਹੈ? ਫਰਕ ਹੈ, ਪੱਥਰ ਜੜ ਹੁੰਦਾ ਹੈ, ਸ਼ਬਦ ਚੇਤਨ ਹੁੰਦਾ ਹੈ। ਸ਼ਬਦ ਮੋਇਆ ਨਹੀਂ ਹੁੰਦਾ, ਸ਼ਬਦ ਸੁਰਜੀਤ ਹੁੰਦਾ ਹੈ। ਔਰ ਰਹੀ ਗੱਲ ਇਹ ਉਪਾਸਨਾ ਦੇ ਤਰੀਕੇ ਦੀ, ਗੁਰੂ ਗ੍ਰੰਥ ਸਾਹਿਬ ਨੂੰ ਹੀ ਪੁੱਛ ਲਓ ਤੁਸੀਂ ਵੀ ਕੀ ਕਰਨਾ ਚਾਹੀਦਾ ਹੈ। ਜਿਹੜਾ ਅਸੀਂ ਚੜਾਵਾ ਚੜਾਉਂਦੇ ਆ, ਜਿਹੜੇ ਸੁੰਦਰ ਬਸਤਰ ਤੁਹਾਨੂੰ ਚੜਾਉਂਦੇ ਆ, ਚੜਾਈਏ ਕਿ ਨਾ? ਤੇ ਗੁਰਦੇਵ ਕਹਿੰਦੇ ਨੇ ਤਿਸ ਗੁਰ ਕਉ ਸਾਦਨ ਭੋਜਨ ਪਾਟ ਪਟੰਬਰ ਬਹੁ ਬਿਧ ਸਤਕਰ ਮੁਖ ਸੰਚੋ ਤਿਸ ਪੁੰਨ ਕੀ ਫਿਰ ਤੋਟ ਨਾ ਆਵੈ। ਗੁਰੂ ਨੂੰ ਆਪਣੇ ਨਾਲੋਂ ਵਧੀਆ ਲਿਬਾਸ ਦੇਣਾ ਹੈ, ਵਧੀਆ ਭੋਜਨ ਦੇਣਾ ਹੈ। ਜਿਹੜੇ ਖਜ਼ਾਨੇ ਚੋਂ ਗੁਰੂ ਲਈ ਕੁਝ ਵੀ ਭੇਟਾ ਦੇ ਤੌਰ ਤੇ ਆ ਗਿਆ, ਉਹ ਖਜ਼ਾਨੇ ਕਦੇ ਮੁੱਕਣ ਨਹੀਂ ਦਿੰਦਾ ਗੁਰੂ ਨਾਨਕ। ਵੈਸੇ ਵੀ ਆਪਾਂ ਜੋ ਕਮਾਉਣੇ ਪਹਿਲ ਆਪਾਂ ਮਾਪਿਆਂ ਨੂੰ ਹੀ ਦਿੰਦੇ ਆ, ਚੰਗੇ ਬਸਤਰ ਲੈ ਕੇ ਦਈਏ, ਚੰਗਾ ਭੋਜਨ, ਨਾਲੇ ਦਿੱਤਾ ਹੀ ਸਾਰਾ ਕੁਝ ਗੁਰੂ ਦਾ ਹੈ। ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨ ਹਾਰ, ਦਿੰਦਿਆਂ ਤੋਟ ਨਾ ਆਵਈ ਗੰਤ ਭਰੇ ਭੰਡਾਰ। ਤੇ ਬਾਕੀ ਜਿਹੜਾ ਚੜਾਵਾ ਤੁਸੀਂ ਗੁਰੂ ਘਰ ਚੜਾਉਂਦੇ ਹੋ, ਉਹ ਮੁੜ ਘੁੜ ਕੇ ਤੁਸੀਂ ਛਕ ਛਕਾ ਲੈਣਾ, ਮੂਰਤਾਂ ਵਾਲੇ ਤੇ ਬ੍ਰਾਹਮਣ ਖਾ ਜਾਂਦੇ ਨੇ। ਇੱਥੇ ਤੇ ਲੰਗਰ ਲੱਗਣਾ ਹੈ, ਪ੍ਰਚਾਰ ਪ੍ਰਸਾਰ ਹੋਣਾ ਹੈ, ਮੈਡੀਕਲ ਫੈਸਿਲਿਟੀਆਂ ਮਿਲਣੀਆਂ ਨੇ, ਸਿੱਖ ਸੰਸਥਾਵਾਂ ਸਕੂਲ ਵੀ ਚਲਾਉਂਦੀਆਂ ਨੇ, ਕਾਲਜਸ ਵੀ ਚਲਾਉਂਦੀਆਂ ਨੇ, ਲੰਗਰ ਤੇ ਖੈਰ ਆਪਾਂ ਹਰ ਜਗ੍ਹਾ ਹੀ ਵਰਤਾਉਂਦੇ। ਤੋ ਤਰੀਕੇ ਦੇ ਨਾਲ ਗੁਰੂ ਨੂੰ ਦਿੱਤਾ ਦਸਵੰਧ ਮਾਨਵਤਾ ਦੀ ਸੇਵਾ 'ਚ ਲੱਗ ਜਾਂਦਾ ਹੈ। ਔਰ ਮੈਂ ਤੇ ਕਿਹਾ ਨਹੀਂ, ਗੁਰੂ ਨਾਨਕ ਸਾਹਿਬ ਦਾ ਹੀ ਹੁਕਮ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਚੰਗਾ ਖਾਓ, ਚੰਗਾ ਪਹਿਨੋ, ਚੰਗਾ ਹੰਢਾਓ ਤੇ ਦਸਵਾਂ ਹਿੱਸਾ ਦਾਨ ਕਰੋ। ਖੈਰ, ਚਿਖਾ ਤਿਆਰ ਹੋਈ ਚੰਦਨ ਦੀ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਰਾਤਰੀ ਹੋਈ, ਡੇਢ ਪਹਿਰ ਰਾਤ ਰਹਿੰਦੀ ਹੈ। ਸ਼ਸਤਰ ਬਸਤਰ ਸਜਾ ਕੇ, ਅਰਦਾਸਾ ਸੋਧ ਕੇ ਘੋੜੇ ਤੇ ਸਵਾਰ ਨੇ ਕਨਾਤ ਵਿੱਚ ਜਾਣ ਲੱਗਿਆਂ ਗੱਜ ਵੱਜ ਕੇ ਆਪਣੇ ਖਾਲਸੇ ਨੂੰ ਅਖੀਰਲੀ ਸਰਗੁਣ ਸਰੂਪ ਵਿਚਲੀ ਫਤਿਹ ਬੁਲਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਕਨਾਤ ਵਿੱਚ ਪ੍ਰਵੇਸ਼ ਕਰ ਗਏ।
ਚਿਖਾ ਮੱਚੀ ਹੈ ਤੇ ਸਿੰਘਾਂ ਦੀਆਂ ਅੱਖਾਂ ਵਿੱਚੋਂ ਮੋਤੀ ਡਿੱਗਣ ਲੱਗੇ। ਬਾਣੀ ਕਹਿੰਦੀ ਹੈ, ਵਿਛੋਹੇ ਜੰਬੂ ਖਵੇ ਨਾ ਵੰਜਨ ਕਾਖੜੇ। ਤੁਹਾਡਾ ਮਾਸ ਕੋਈ ਸੰਨੀ ਨਾਲ ਜੰਬੂਰਾਂ ਨਾਲ ਨੋਚ ਦਵੇ ਨਾ, ਦੁੱਖ ਤੇ ਹੈ ਪਰ ਓਡਾ ਦੁੱਖ ਨਹੀਂ ਜਿੱਡਾ ਪਿਆਰੇ ਦੇ ਵਿਛੋੜੇ ਦਾ ਦੁੱਖ ਹੁੰਦਾ ਹੈ। ਬੇਹਬਲ ਹੋ ਗਏ ਨੇ ਸਿੰਘ, ਵੈਰਾਗ ਆ ਰਿਹਾ ਹੈ। ਚਾਹੇ ਕਿ ਸ਼ਬਦਾ ਗੁਰੂ ਮੌਜੂਦ ਨੇ, ਪਰ ਫਿਰ ਵੀ ਵੈਰਾਗ ਵਿੱਚ ਜ਼ਾਰੋ ਜ਼ਾਰ ਮੋਤੀ ਡਿੱਗ ਰਹੇ ਨੇ ਅੱਖਾਂ ਚੋਂ। ਪਰ ਗੁਰਦੇਵ ਜਾਂਦੇ ਇੱਕ ਹੁਕਮ ਕਰ ਗਏ ਸੀ, ਕਹਿੰਦੇ ਸਾਡੀ ਚਿਖਾ ਨਹੀਂ ਫਰੋਲਣੀ। ਹੁਣ ਭਾਵਨਾ ਵਾਲੇ ਸਿੱਖ ਤੇ ਸਮਝਦੇ ਨੇ, ਕੁਝ ਵਿੱਚ ਬੇਸਦਕੇ ਵੀ ਹੁੰਦੇ ਨੇ ਵੀ ਫਰੋਲੀਏ ਤੇ ਸਹੀ ਚਿਖਾ, ਕੀ ਕੌਤਕ ਹੋਵੇਗਾ। ਇਤਿਹਾਸ ਵਿੱਚ ਜ਼ਿਕਰ ਹੈ ਪੰਥ ਪ੍ਰਕਾਸ਼ ਵਿੱਚ, ਕਹਿੰਦੇ ਬਿਨ ਸਿਦਕ ਜੋ ਥੇ ਬੀਚ ਮੈਂ ਉਹ ਥਾਪ ਕੇ ਮਨ ਇਹੋ ਹੈ, ਨਹਿ ਮਿਲੈ ਅਸਤੀ ਇਹਾਂ ਸੇ ਜੇ ਗਏ ਗੁਰ ਸਰਣ ਦੇਹ ਹੈ। ਕਹਿੰਦੇ ਹੁਣ ਜੇ ਗੁਰੂ ਨੇ ਆਪਣੇ ਤਨ ਦਾ ਸੰਸਕਾਰ ਕਰਾਉਣਾ ਸੀ ਤੇ ਉਹਨਾਂ ਘੋੜੇ ਤੇ ਸਵਾਰ ਹੋ ਕੇ ਨਹੀਂ ਸੀ ਜਾਣਾ। ਤੇ ਆਪਾਂ ਫੋਲ ਲੈਨੇ ਆ ਚਿਖਾ ਨੂੰ, ਜੇ ਤੇ ਅਸਤੀਆਂ ਮਿਲ ਗਈਆਂ ਤੇ ਫਿਰ ਗੁਰੂ ਨੇ ਧੋਖਾ ਕੀਤਾ। ਸਵਾਰ ਘੋੜੇ ਤੇ ਹੋ ਕੇ ਗਿਆ ਤੇ ਸਰੀਰ ਸੜਿਆ ਜਿਵੇਂ ਇਨਸਾਨਾਂ ਦਾ ਸੜਦਾ, ਤੇ ਜੇ ਅਸਤੀਆਂ ਨਾ ਮਿਲੀਆਂ ਤੇ ਫਿਰ ਸਮਝ ਲਵਾਂਗੇ ਉਹ ਪਰਮੇਸ਼ਵਰ ਦਾ ਸਰੂਪ ਹੈ ਔਰ ਆਜ਼ਾਦ ਹਸਤੀ ਹੈ। ਚਾਵੇ ਤੇ ਸੰਸਕਾਰ ਕਰਾ ਲਵੇ, ਚਾਵੇ ਤੇ ਸਣਦੇ ਚਲਿਆ ਜਾਵੇ, ਪਰ ਇੱਥੇ ਸ਼ਸਤਰ ਬਸਤਰ ਧਾਰ ਕੇ ਗਏ ਨੇ, ਘੋੜੇ ਤੇ ਚੜ੍ਹ ਕੇ ਮਾਲੂਮ ਹੁੰਦਾ ਹੈ ਸਰੀਰ ਸਮੇਤ ਗਏ ਨੇ, ਘੋੜਾ ਕੀ ਕਰਨਾ ਸੀ। ਹੁਣ ਇਹ ਸ਼ੰਕਾ ਖੜਾ ਹੋ ਗਿਆ। ਇਤਿਹਾਸ ਵਿੱਚ ਜ਼ਿਕਰ ਹੈ, ਇਹ ਸੋਚ ਫੋਲਿਓ ਤਿੰਨ ਅੰਗੀਠਾ, ਕਰਦ ਲਘੂ ਇੱਕ ਪਾਈਆ, ਨਹਿ ਅਸਤ ਮਿਲਿਓ ਸ਼ਸਤਰ ਕੋ ਗੁਰ ਜੋ ਥੇ ਲਾਈਆ। ਕਹਿੰਦੇ ਜਦੋਂ ਅੰਗੀਠਾ ਫੋਲਿਆ ਨਾ, ਕੋਈ ਅਸਤ ਨਹੀਂ ਮਿਲਿਆ, ਕੋਈ ਹੱਡੀ ਨਹੀਂ ਮਿਲੀ। ਕਹਿੰਦੇ ਸਿਰਫ ਇੱਕ ਛੋਟਾ ਜਿਹਾ ਸ਼ਸਤਰ ਮਿਲਿਆ ਜੋ ਦਸਤਾਰ ਚ ਸਿਮੇ ਸਨ। ਕਕਾਰ ਵੀ ਕੋਈ ਨਹੀਂ ਮਿਲਿਆ, ਵੱਡੀ ਕਿਰਪਾਨ ਨਹੀਂ ਮਿਲੀ, ਜੋ ਕਮਰ ਕੱਸੇ ਵਿੱਚ ਸ਼ਸਤਰ ਸਨ ਕੁਝ ਵੀ ਨਹੀਂ ਮਿਲਿਆ। ਇੱਕ ਕੇਸਾਂ ਵਾਲੀ ਛੋਟੀ ਕਿਰਪਾਨ ਮਿਲੀ। ਸਾਰਿਆਂ ਨੂੰ ਸਮਝ ਪੈ ਗਈ ਵੀ ਗੁਰੂ ਸੁਤੰਤਰ ਹਸਤੀ ਹੈ। ਹੁਣ ਆ ਜਾਓ ਤਰਕ ਤੇ। ਪੂਛ ਨੂੰ ਵੱਟ ਦੇਣਗੇ ਕਈ ਪ੍ਰਚਾਰਕ, ਲੈ ਤੁਸੀਂ ਆਂਦੇ ਹੋ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਣ ਸ਼ਰੀਰ ਗਏ ਨੇ, ਤੇ ਬਾਕੀ ਜਿਹੜੇ ਅੱਠ ਗੁਰੂ ਨੇ ਉਹਨਾਂ ਦੇ ਕਿਉਂ ਸੰਸਕਾਰ ਹੋਏ?
ਇੱਕ ਗੱਲ ਨੂੰ ਸਮਝ ਲਾ, ਨਾ ਬਾਕੀਆਂ ਨੇ ਤੇਥੋਂ ਪੁੱਛ ਕੇ ਹੀ ਸੰਸਕਾਰ ਕਰਵਾਏ ਨੇ ਤੇ ਨਾ ਦੋ ਤੇਥੋਂ ਪੁੱਛ ਕੇ ਹੀ ਸਣ ਦੇ ਗਏ ਨੇ। ਨਾ ਤੇਰੀ ਕੋਈ ਹਸਤੀ ਹੈ ਉਹਦੇ, ਨਾ ਮੇਰੀ ਕੋਈ ਹਸਤੀ ਹੈ। ਜਿਹੜਾ ਲਾਅ ਹੁੰਦਾ ਨਾ ਕਾਲਜ ਦਾ, ਕ੍ਰੀਏਟਰ ਕੌਣ ਹੈ? ਪ੍ਰਿੰਸੀਪਲ। ਉਹ ਲਾਅ ਸਟੂਡੈਂਟਸ ਤੇ ਢੁਕਦਾ ਹੈ, ਪ੍ਰੋਫੈਸਰ ਪ੍ਰਿੰਸੀਪਲ ਤੇ ਨਹੀਂ। ਤੋ ਜਿਹੜੀ ਕੁਦਰਤ ਦੀ ਕਰਨੀ ਹੈ ਉਹ ਚਿੱਤਰਕਾਰੀ ਤੇ ਢੁਕਦੀ ਹੈ, ਚਿੱਤਰਕਾਰ ਤੇ ਨਹੀਂ। ਕੁਦਰਤ ਦਾ ਕਰਤਾ ਹੈ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਕਹਿੰਦੇ ਤੁਹਾਨੂੰ ਲੱਗਦਾ ਹੈ ਸਰੀਰ ਕਰਕੇ ਇੱਥੋਂ ਦਾ ਆਏ ਹੋ, ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਲੋਕ ਵਿੱਚ ਸਰੀਰ ਕਰਕੇ ਹੈ ਤੇ ਪਰਲੋਕ ਦੇ ਵਿੱਚ ਜੋਤ ਸਰੂਪ ਹੈ ਤਖਤ ਦਾ ਵਾਰਸ, ਜਿਹਨੂੰ ਆਨੇ ਆ ਸੱਚਖੰਡ ਵਸੈ ਨਿਰੰਕਾਰ। ਤੋ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ, ਗੁਰੂ ਕਿਵੇਂ ਆਜ਼ਾਦ ਹਸਤੀ ਹੈ? ਜੇ ਕੁਦਰਤ ਵਿੱਚ ਸਾਰੀ ਲੋਕਾਈ ਬੱਝੀ ਹੈ, ਗੁਰੂ ਬੇਮੁਹਤਾਜ ਕਿਵੇਂ ਹੈ? ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰ ਕਰਤਾ ਗੁਰ ਕਰਨ ਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। Nothing is beyond Guru Gobind Singh. He is the creator, he is the doer, ਜੋ ਚਾਹੇ ਕਰ ਸਕਦਾ ਹੈ। ਇਹ ਨੰਦੇੜ ਦੇ ਕੱਲੇ ਕੱਲੇ ਖਾਨਦਾਨ ਨੂੰ ਪੁੱਛ ਲਓ, ਸੀਨੇ ਬਸੀਨੇ ਸਾਖੀਆਂ ਚੱਲੀਆਂ ਆਉਂਦੀਆਂ। ਹਰ ਗੱਲ ਇਤਿਹਾਸ 'ਚ ਨਹੀਂ ਤੁਹਾਨੂੰ ਲੱਭਦੀ। ਜਦੋਂ ਮਾਛੀਵਾੜੇ ਤੋਂ ਮਾਲਵੇ 'ਚ ਵਿਚਰੇ ਨੇ ਕਲਗੀਧਰ, ਖਿਦਰਾਣੇ ਦੀ ਢਾਬ ਜਾਣ ਤੋਂ ਪਹਿਲਾਂ ਪਹਿਲਾਂ ਇੰਨੀਆਂ ਕੁ ਜਗ੍ਹਾ ਤੇ ਜਾ ਕੇ ਮਹਾਰਾਜ ਨੇ ਸੰਗਤ ਨੂੰ ਤਾਰਿਆ, ਇਤਿਹਾਸ 'ਚ ਨਹੀਂ ਮਿਲੇਗਾ ਕੱਲਾ ਕੱਲਾ ਕਦਮ, ਲਿਖਿਆ ਹੀ ਨਹੀਂ ਜਾ ਸਕਦਾ। ਜਿੰਨਾ ਮਿਲਦਾ ਮੁਬਾਰਕ ਹੈ। ਤੋ ਇਹ ਕੌਤਕ ਉੱਥੇ ਆਮ ਪ੍ਰਗਟ ਨੇ ਔਰ ਪਰਿਵਾਰ ਵਿੱਚ ਚੱਲਦੇ ਆਉਂਦੇ ਨੇ ਵੀ ਗੁਰਦੇਵ ਦੀਆਂ ਅਸਥੀਆਂ ਨਹੀਂ ਮਿਲੀਆਂ। ਤੇ ਗੁਰੂ ਨਾਨਕ ਸਾਹਿਬ ਦਾ ਵੀ ਕੌਤਕ ਪ੍ਰਗਟ ਹੈ। ਜਦੋਂ ਚਾਦਰ ਉਠਾਈ ਸੀ ਪਠਾਣਾ ਨੇ ਤੇ ਹਿੰਦੂਆਂ ਨੇ, ਇੱਕ ਗੁਲਾਬ ਦਾ ਫੁੱਲ ਮਿਲਿਆ ਸੀ। ਸਮਝਾਇਆ ਇਹ ਸੀ ਵੀ ਗੁਰੂ ਸਰੀਰ ਨਹੀਂ ਖੁਸ਼ਬੋਈ ਹੈ, ਜਿਹੜਾ ਮਾਣ ਲਵੇ ਉਹਦਾ ਜੀਵਨ ਸਫਲਾ। ਤੋ ਗੁਰੂ ਦੇ ਹੁਕਮ ਤੋਂ ਬਾਹਰ ਕੁਝ ਨਹੀਂ ਹੈ। ਬਾਣੀ ਕਹਿੰਦੀ ਹੈ ਗੁਰੂ ਸਮਰੱਥ ਹੈ, ਗੁਰੂ ਬੇਮੁਹਤਾਜ ਹੈ, ਹੀ is totally independent. ਤੋ ਇਹ ਕੁਦਰਤ ਦੀਆਂ ਬਾਤਾਂ ਆਪਦੇ ਤੇ ਢੁਕਾਇਆ ਕਰੋ, ਗੁਰੂ ਤੇ ਨਾ ਢੁਕਣੀਆਂ ਨੇ। ਜੇ ਢੁਕਦੀਆਂ ਨੇ ਤੇ ਬਾਣੀ ਚੋਂ ਕੋਈ ਪੰਕਤੀ ਕੱਢ ਕੇ ਮੇਰੀ ਇਹ ਜਿਹੜੀ ਕਥਾ ਹੈ ਇਹਨੂੰ ਕੋਈ ਕੱਟ ਸਕਦਾ ਹੈ, ਪਰ ਬਾਣੀ ਦੀ ਪੰਕਤੀ ਤੁਹਾਡੀ ਵਿਚਾਰਧਾਰਾ ਕੀ ਹੈ? ਮੈਂ ਤੁਹਾਡੇ ਲਈ ਇਹ ਸੋਚ ਕੇ ਕਥਾ ਨਹੀਂ ਕਰ ਰਿਹਾ ਵੀ ਸੰਗਤ ਕੀ ਚਾਹੁੰਦੀ ਹੈ। ਇਹ ਕਥਾ ਹੁੰਦੀ ਹੈ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡੇ ਅਵਰ ਨਾ ਕੋਈ। ਬਾਣੀ ਦੀ ਤੇ ਬਾਣੀ ਗੁਰੂ ਨੂੰ ਕਰਨ ਕਾਰਨ ਸਮਰੱਥ ਦੱਸਦੀ ਹੈ। ਉੱਥੇ ਫਿਰ ਨੰਦੇੜ ਦੀ ਧਰਤੀ ਤੇ ਗਿਆਰ੍ਹਵੇਂ ਗੁਰੂ ਪ੍ਰਗਟ ਹੋਏ ਗੁਰੂ ਗ੍ਰੰਥ ਸਾਹਿਬ, ਤੇ ਜਿੱਥੇ ਦੀਨ ਦੁਨੀਆ ਦੇ ਮਾਲਕ ਕਲਗੀਧਰ ਪਾਤਸ਼ਾਹ ਦੇ ਚਿਖਾ ਸੀ, ਉੱਥੇ ਤਖਤ ਪ੍ਰਗਟ ਹੈ ਸ਼੍ਰੀ ਅਬਚਲ ਨਗਰ ਹਜੂਰ ਸਾਹਿਬ।